ਹਾਂਜੀ ਚਾਚਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਸੁਖਦੇਵ ਸਿੰਘ ਮੈਂਬਰ।
ਹਾਂਜੀ।
ਪਿੰਡ ਬਖਤਗੜ੍ਹ।
ਹਾਂਜੀ, ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ।
ਤਹਿਸੀਲ ਬਰਨਾਲਾ।
ਠੀਕ ਹੈ ਜੀ। ਤੇ ਬਾਈ ਜੀ, ਆਪਣੇ ਮਸ਼ੀਨ ਤੇ ਟਰਾਲੀ ਵਿਕਾਊ ਆ ਜੀ, ਤੇ ਬਾਈ ਜੀ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ। ਹਾਂਜੀ ਚਾਚਾ ਜੀ, ਦੱਸੋ ਇਹਦੇ ਬਾਰੇ।
ਮੈਂ ਤਾਂ ਇਹ ਹੈਗੀ ਮਾਡਲ 16।
ਕਿਹੜਾ ਮਾਡਲ ਆ ਜੀ ਇਹ? ਠੀਕ ਹੈ ਜੀ।
ਕੇਸ ਮਸ਼ੀਨ ਆ।
ਠੀਕ ਹੈ ਜੀ।
ਸਾਰਾ ਕੰਮ ਹੋਇਆ ਵਾ।
ਠੀਕ ਹੈ ਜੀ।
ਬਲੇਟਾਂ ਦਾ ਮੂੰਹ ਹੀ ਬਦਲਣਾ।
ਠੀਕ ਹੈ ਜੀ।
ਸਾਰਾ ਸਹੀ ਹੈ, ਬੈਰਿੰਗ ਬੂਰਿੰਗ ਪਾਏ ਪਏ ਆ।
ਠੀਕ ਹੈ ਜੀ।
ਮੈਂ ਤਾਂ ਖੇਤੀ ਛੱਡਤੀ, ਬਾਹਰ ਜਾਣਾ।
ਠੀਕ ਹੈ ਜੀ।
ਤੇ ਹੁਣ ਕਦੋਂ ਹੈ ਹੀ ਨਹੀਂ ਬੱਚਾ, ਕੋਈ ਮੁੰਡਾ ਨਹੀਂ।
ਠੀਕ ਹੈ ਜੀ।
ਆਪ ਹੀ ਚਲਾਉਂਦੇ ਸੀ ਵੀ ਹੁਣ।
ਠੀਕ ਹੈ ਜੀ। ਤੇ ਮਾਡਲ ਕਿਹੜਾ ਜੀ ਇਹ?
16 ਜੀ।
ਮਾਡਲ 16, ਠੀਕ ਹੈ। ਕੀ ਰੇਟ ਹੈ ਜੀ ਇਹਦਾ ਚਾਚਾ?
ਇਹਦਾ 1.70 ਹੈ।
ਠੀਕ ਹੈ ਜੀ। ਬਾਈ ਜੀ, ਮੇਰੇ ਪਿੰਡ ਬਖਤਗੜ੍ਹ ਹੀ ਹੈ, ਠੀਕ ਹੈ ਜੀ, ਬਾਈ ਕੋਲ, ਚਾਚਾ ਜੀ ਕੋਲ ਤੇ ਮਸ਼ੀਨ ਵਿਕਾਊ ਹੈ ਜੀ। ਜੇ ਕਿਸੇ ਨੇ ਲੋੜ ਹੋਈ ਤਾਂ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ। 1,70,000 ਰੁਪਇਆ ਮੁੱਲ ਕੀਤਾ ਤੇ ਫੋਨ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ। ਹਾਂਜੀ, ਨੰਬਰ ਦੱਸੋ ਜੀ ਆਪਣਾ।
98729।
ਹਾਂਜੀ।
63302।
ਦੁਬਾਰਾ ਫਿਰ ਦੱਸ ਦਿਓ ਜੀ।
98729।
ਹਾਂਜੀ।
63302।
ਠੀਕ ਹੈ ਜੀ। ਹਾਂਜੀ ਬਾਈ ਜੀ, ਹੁਣ ਟਰਾਲੀ ਦਿਖਾਉਣਾ ਜੀ ਤੁਹਾਨੂੰ, ਆ ਜਾਓ। ਹਾਂਜੀ ਚਾਚਾ, ਇੱਧਰ ਨੂੰ ਆ ਜਾਓ। ਹਾਂਜੀ, ਟਰਾਲੀ ਦੱਸੋ ਜੀ, ਇਹ ਕਿਹੜਾ ਮਾਡਲ ਆ? 2016 ਜੀ?
ਹਾਂਜੀ।
ਨਵੀਂ ਬਣਾਈ ਸੀ ਜੀ ਤੁਸੀਂ?
ਨਵੀਂ ਜਮਾਂ।
ਠੀਕ ਹੈ ਜੀ।
ਇਹ ਬੜੀ ਭਾਰੀ ਆ, ਹੈਵੀ ਬਾਹਲੀ ਟਰਾਲੀ ਆ ਇਹ।
ਠੀਕ ਹੈ, ਜੈਕ ਵਾਲੀ ਟਰਾਲੀ ਆ ਬਾਈ ਜੀ। ਕਿੰਨੇ ਫੁੱਟੀ ਆ ਬਾਈ ਜੀ ਇਹ?
ਇਹ 12 ਜੀ।
12, 6.5?
ਹਾਂਜੀ।
ਤੇ ਹਿੱਸਾ ਕਿਹੜਾ ਲੱਗਿਆ ਜੀ ਇਹਦੇ?
ਰੇਲ ਦਾ।
ਰੇਲ ਦਾ ਹਿੱਸਾ ਲਾਇਆ ਜੀ।
10 ਨਟੀ ਆ।
ਠੀਕ ਹੈ ਜੀ, ਦੇਖ ਸਕਦੇ ਹੋ ਬਾਈ, ਪੂਰਾ ਵਧੀਆ ਟਰਾਲੀ ਬਣਾਈ ਸੀ ਸ਼ੌਂਕ ਨਾਲ।
ਇਹੀ ਜੀ ਟਰਾਲੀ, ਇਹਦੇ ਨਾਲ ਦੀ ਤਾਂ ਆਪਣੇ ਪਿੰਡ ਚ ਟਰਾਲੀ ਨਹੀਂ ਬਖਤਗੜ੍ਹ ਚ।
ਠੀਕ ਹੈ ਜੀ, ਠੀਕ ਹੈ ਜੀ।
ਤੇ ਹੋਰ।
ਬਾਈ ਜੀ, ਜਾਲੀ ਜੂਲੀ ਲੱਗੀ ਵੀ ਆ, ਤੁਹਾਨੂੰ ਫਰਸ਼ ਫੁਰਸ਼ ਵੀ ਦਿਖਾ ਦਿੰਦੇ ਆ, ਚੈੱਕ ਕਰ ਸਕਦੇ ਹੋ। ਤੇ ਹੁੱਕ ਹੱਕ ਦੇਖੋ ਜੀ, ਪੂਰੀ ਹੈਵੀ ਆ। ਤੇ ਕੀ ਰੇਟ ਆ ਜੀ ਇਹਦਾ?
ਇਹਦਾ ਜੀ 2.25 ਆ।
2,25,000, ਠੀਕ ਹੈ ਜੀ। ਆ ਤੁਸੀਂ ਚੈਨਰ ਚੂਨਰ ਦੇਖ ਸਕਦੇ ਹੋ ਜੀ, ਪੂਰੇ ਹੈਵੀ ਆ। ਪਿੰਡ ਬਖਤਗੜ੍ਹ, ਜ਼ਿਲ੍ਹਾ ਹਾਂਜੀ ਬਾਈ ਜੀ, ਫਰਸ਼ ਫੁਰਸ਼ ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ, ਦੇਖ ਸਕਦੇ ਹੋ ਜੀ।
ਮਾੜਾ ਟਰੈਕਟਰ ਦਾ ਚੱਕ।
ਠੀਕ ਹੈ ਜੀ, ਕੋਈ ਆਪਾਂ ਨੂੰ ਪੱਲੜ ਪਾਉਣ ਦੀ ਲੋੜ ਨਹੀਂ, ਪੂਰਾ ਵਧੀਆ ਪ੍ਰਬੰਧ ਕੀਤਾ ਬਾਈ ਜੀ। ਠੀਕ ਹੈ ਜੀ, ਦਾਣੇ ਡੋਲਣ ਤੋਂ।
ਮਗਰ ਡਾਲਾ ਵੀ ਆ।
ਫਰਸ਼ ਕਿੰਨਾ ਇੰਚੀ ਹੈ ਜੀ ਆਪਣਾ ਇਹ?
ਇਹ ਹੋਊਗਾ ਮੈਂ ਨਾ 8 ਕੁ, ਮੋਟਾ ਬਾਹਲਾ ਹੈਵੀ ਆ ਯਾਰ, ਮੈਂ ਤਾਂ ਤੁਲਮੀ ਬਣਾਈ ਸੀ, ਬੜੀ ਭਾਰੀ ਆ, ਮਿਸਤਰੀਆਂ ਨੇ ਸਮਾਂ ਤੇ ਵੱਧ ਭਾਰੀ ਬਣਾਤੀ।
ਠੀਕ ਹੈ ਜੀ। ਬਾਈ ਦੋਨੇ ਪਾਸੇ ਡਾਲੇ ਖੁੱਲ੍ਹਦੇ ਆ ਜੀ, ਠੀਕ ਹੈ ਜੀ। ਬਾਕੀ ਜਾਲੀ ਮਗਰ ਵੀ ਲੱਗੀ ਵੀ ਆ ਤੇ ਜਰੂਰ ਕੰਟੈਕਟ ਕਰਨਾ। 2.25 ਲੱਖ ਰੁਪਇਆ ਰੇਟ ਕਿਹਾ ਲੱਗਿਆ ਵਾ, ਚੰਗੀ ਤਰ੍ਹਾਂ ਦੇਖ ਸਕਦੇ ਹੋ, ਬਾਕੀ ਘਰੇ ਆ ਕੇ ਤਸੱਲੀ ਕਰ ਸਕਦੇ ਹੋ। ਤੇ ਰੇਲ ਗੱਡੀ ਵਾਲਾ ਹਿੱਸਾ, ਟਾਇਰ ਟੂਰ ਪੂਰਾ ਟੌਪ ਕੁਆਲਿਟੀ ਦਾ ਜੀ। ਤੇ ਬਾਈ ਜੀ ਨਾਲ ਜਰੂਰ।
ਜਮਾ ਰੇਲ ਦਾ ਹਿੱਸਾ ਪੱਕਾ।
ਠੀਕ ਹੈ ਜੀ।
ਰੀਜਨਲ 10 ਨਾਟੀ ਆ ਹੱਬਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਬਾਈ, ਚਾਚਾ ਜੀ ਕੋਲ ਇੱਕ ਜਨਰੇਟਰ ਆ। ਕਿਹੜੀ ਕੰਪਨੀ ਜੀ ਇਹ?
ਕ੍ਰਿਪਟਨ ਜੀ।
ਕ੍ਰਿਪਟਨ, ਤਾਂਬੇ ਚ ਆ ਜੀ ਇਹ?
ਹਾਂਜੀ, ਤਾਂਬੇ ਚ।
ਕਿੰਨੇ ਹਾਰਸ ਪਾਵਰ ਆ ਜੀ ਇਹ?
45 ਦਾ ਜੀ।
ਅੱਛਾ, ਦੋ ਮੋਟਰ ਚਲਾਉਂਦਾ ਜੀ ਇਹ?
ਹਾਂਜੀ ਹਾਂ, ਦੋ ਚਲਾਊ।
ਠੀਕ ਹੈ ਜੀ ਬਾਈ।
ਖਿੱਚਣ ਵਾਲਾ ਬਣੇ, ਮੋਟਰਾਂ ਦਾ ਭਾਵੇਂ ਕਿੰਨੀਆਂ ਚਲਵਾ ਲਾ।
ਠੀਕ ਹੈ ਜੀ, 45 ਹਾਰਸ ਪਾਵਰ ਆ ਜੀ।
ਹਾਂਜੀ।
ਕਿੱਥੇ ਲਿਖਿਆ ਹੁੰਦਾ ਜੀ ਇਹਦੇ ਕ੍ਰਿਪਟਨ?
ਕ੍ਰਿਪਟਨ ਇੱਥੇ ਪਲੇਟ ਲੱਗੀ ਵੀ ਹੋਊ।
ਠੀਕ ਹੈ ਜੀ।
ਓਰੀਜਨਲ ਆ।
ਹਾਂਜੀ, ਆਹ ਲਿਖਿਆ ਹੋਇਆ ਜੀ, ਹਾਂ ਠੀਕ ਹੈ ਜੀ। ਆਹ ਦੇਖੋ ਭਰਾ, ਲੱਗੀ ਪਲੇਟ, ਤਾਰਾਂ ਵਲੇਟੀਆਂ ਦਿੰਦੀ ਦਿੰਦੀ ਉਹਨੂੰ ਸੁਣ ਵੈਸੇ।
ਇਹ ਇਹਦਾ ਪੇਟੀ ਬੰਦ ਹੁੰਦਾ ਆਉਂਦਾ ਗਾ।
ਠੀਕ ਹੈ ਜੀ, ਠੀਕ ਹੈ। 5100 ਦੇ। ਇਹਦਾ ਰੇਟ ਰੂਟ ਕੀ ਹੈ ਜੀ?
ਇਹਦਾ ਲੱਖ ਰੁਪਈਆ ਜੀ।
ਠੀਕ ਹੈ ਜੀ ਬਾਈ ਜੀ।
ਪੇਟੀ ਬੰਦ ਆਉਂਦੇ ਇਹ।
ਠੀਕ ਹੈ ਜੀ, ਠੀਕ ਹੈ।
ਲੱਕੜ ਦੀ ਪੇਟੀਆਂ 'ਚ।
ਠੀਕ ਹੈ ਜੀ।
ਇਹ ਆ ਕੇ ਫਿਰ।
ਹਾਂਜੀ ਬਾਈ ਜੀ, ਇੱਕ ਜਨਰੇਟਰ ਆਹ 6 ਪਾਵਰ ਦਾ ਜੀ ਇਹ?
ਹਾਂਜੀ।
ਬਾਈ, 6 ਪਾਵਰ ਦਾ ਜਨਰੇਟਰ ਆ। ਇਹ ਇੰਜਨ ਕਿੰਨੇ ਦਾ ਜੀ ਇਹ?
ਇੰਜਨ 8 ਦਾ ਜੀ।
ਇਹ ਏਅਰ ਕੂਲਰ ਆ ਜੀ?
ਹਾਂਜੀ।
ਤੇ ਇਹਦਾ ਕੀ ਰੇਟ ਆ ਜੀ?
ਇਹਦਾ 40,000 ਆ ਜੀ।
ਠੀਕ ਹੈ ਜੀ ਬਾਈ, ਇਹਦਾ 40,000 ਰੁਪਿਆ, ਬਾਕੀ ਬਾਅਦ ਘੱਟ ਹੋ ਜੂ, ਮਾਣ ਤਾਣ ਬਾਈ ਜੀ ਕਹਿੰਦੇ ਕਰ ਦਾਂਗੇ, ਚਾਚਾ ਜੀ ਕਹਿੰਦੇ। ਠੀਕ ਹੈ ਜੀ, ਤੇ ਜਰੂਰ ਕਨੈਕਟ ਕਰੋ, ਨੰਬਰ ਸਕਰੀਨ ਤੇ ਵੀ ਲਾ ਦਾਂਗੇ। ਠੀਕ ਹੈ ਜੀ। ਹਾਂਜੀ ਚਾਚਾ ਜੀ, ਆਹ ਜਾਲੀਆਂ ਦਾ ਦੱਸੋ ਜੀ।
ਇਹ ਜਾਲੀਆਂ ਜੀ, ਇੱਕ ਤਾਂ 12 ਫੁੱਟੀ ਆ।
ਠੀਕ ਹੈ ਜੀ।
ਇਹ ਜੇ ਕਿਸੇ ਨੇ ਲੈਣੀ ਵੀ ਹੋਈ, ਇਹਦਾ ਰੇਟ ਅੱਡ ਆ।
ਹਾਂਜੀ। ਹਾਂਜੀ।
ਆਹ 10 ਫੁੱਟੀਆਂ।
ਇਹ 10 ਫੁੱਟੀ ਹੈ ਜੀ।
ਹਾਂਜੀ।
ਇਹਦਾ ਕੀ ਰੇਟ ਹੈ ਜੀ?
ਇਹਦਾ 15,000।
ਹਾਂਜੀ।
ਨਵੀਂ ਜਾਲੀ ਆ ਜਮਾ।
ਠੀਕ ਹੈ ਜੀ।
10 ਫੁੱਟੀ।
ਠੀਕ ਹੈ ਜੀ।
ਇਹਦਾ 25 ਆ।
ਇਹਦਾ 25 ਹੈ ਜੀ। ਇਹ ਵੱਡੀ ਹੈ ਜਾਲੀ, ਠੀਕ ਹੈ ਜੀ।
ਬੜੀ ਵੱਡੀ ਹੈ ਇਹ ਤਾਂ।
ਠੀਕ ਹੈ ਜੀ, ਠੀਕ ਹੈ ਜੀ। ਆਹ ਸਾਗਾ ਵੀ ਵਿਕਾਊ ਹੈ ਜੀ?
ਸਾਗਾ ਵੀ ਵੇਚ ਦਿਆਂਗੇ।
ਹਾਂਜੀ, ਇਹਦਾ ਕੀ ਰੇਟ ਹੈ ਜੀ ਸਾਗੇ ਦਾ?
ਸਾਗੇ ਦਾ 20 ਚ ਪਿਆ ਸੀ ਮੈਨੂੰ।
ਠੀਕ ਹੈ ਜੀ।
ਇਹ 1000 ਘੱਟ ਲੈ ਲਾਂਗੇ।
ਠੀਕ ਹੈ ਜੀ।
ਨਵਾਂ ਇਹ ਰੇਰੂ ਦਾ ਜਮਾ।
ਠੀਕ ਹੈ ਜੀ, ਰੇਰੂ ਦਾ।
ਹਾਂ, ਹਿੱਸਾ ਟਾਇਰ ਲੱਗੇ ਵੇ ਆ।
ਟਾਇਰ ਵਿਕਾਊ ਆ ਜੀ, ਠੀਕ ਹੈ ਜੀ।
ਸਾਰਾ ਕੁਛ। ਹਾਂ ਜੀ।
ਠੀਕ ਹੈ ਜੀ। ਹਾਂਜੀ, ਆ ਬਈ ਕੱਦੂ ਵਾਲਾ ਵੀ ਜੇ ਕਿਸੇ ਨੇ ਲੈਣਾ ਹੋਵੇ, ਇਹ ਵੀ ਬਾਈ ਕਹਿੰਦਾ ਜੁਗਾੜ ਆ, ਵੇਚਣੀ ਹੈ ਜੀ। ਤੇ ਚਾਚਾ ਜੀ ਨੇ ਜਾਣਾ ਕੈਨੇਡਾ, ਪਹਿਲਾਂ ਵੀ ਜਾ ਕੇ ਆਇਆ, 2-3 ਮਹੀਨੇ ਲਾ ਕੇ ਆਇਆ। ਠੀਕ ਹੈ ਜੀ। ਦਾ ਜਾਲ ਉਹਦਾ ਬਦਲਿਆ ਵਾ, ਠੀਕ ਹੈ ਜੀ। ਤੇ ਕਰਾਹ ਵੀ ਵਿਕਾਊ ਆ ਜੀ ਆਹ?
ਕਰਾਹ ਵੀ ਵੇਚ ਦਿਆਂਗੇ।
ਬਈ ਕਰਾਹ ਵੀ ਵਿਕਾਊ ਆ, ਠੀਕ ਹੈ ਜੀ, ਦੇਖ ਸਕਦੇ ਹੋ। ਆਹ ਤਾਂ ਥੋੜਾ ਖਰਿਆ ਜਿਹਾ, ਠੀਕ ਹੈ ਜੀ।
ਭਾਰਾ ਬਹੁਤ ਆ ਇਹ।
ਭਾਰਾ ਬਹੁਤ ਆ। ਤੇ ਹਲ ਵੀ?
ਹਲ ਵੀ ਵੇਚ ਦਿਆਂਗੇ।
ਠੀਕ ਹੈ ਜੀ। ਬਾਈ ਜੀ, ਹਲ ਵੀ ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਹਲ ਵੀ ਵਿਕਾਊ ਆ, ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਪੀਂਘਾਂ ਵੀ ਜ਼ਰੂਰਤ ਜੇ ਕਿਸੇ ਨੇ ਹੋਈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ, ਰੇਟ ਫੋਨ ਤੇ ਹੋ ਜਾਊਗਾ ਜੀ। ਠੀਕ ਹੈ ਜੀ।
ਟਾਇਰ ਲੱਗੇ ਵੇ ਆ ਮਗਰ।
ਟਾਇਰ ਲੱਗੇ ਵੇ ਆ।
ਨਰੋਏ।
ਠੀਕ ਹੈ ਜੀ, ਠੀਕ। ਬਾਈ ਜੀ, ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ 'ਚ। ਓਕੇ।